ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਸਭ ਤੋਂ ਪਹਿਲਾਂ ਤਾਂ ਮੈਂ ਬਹੁਤ ਜ਼ਿਆਦਾ ਧੰਨਵਾਦ ਕਰਦੀ ਹਾਂ ਯੂਥ ਵੈਲਫੇਅਰ ਕਲੱਬ ਪ੍ਰਧਾਨ ਜਸਪ੍ਰੀਤ ਜੀ ਤੇ ਉਹਨਾਂ ਦੇ ਨਾਲ ਸਾਰੇ ਹੀ ਪਰਸਨ ਜਿੰਨੇ ਵੀ ਸਹਿਯੋਗ ਦਿੰਦੇ ਆ। ਸੋ ਬਹੁਤ ਜ਼ਿਆਦਾ ਵਧੀਆ ਉਪਰਾਲਾ ਹੋ ਰਿਹਾ ਇੱਥੇ ਸਿਵਲ ਹਸਪੀਟਲ ਜੱਚਾ ਬੱਚਾ ਕੇਂਦਰ ਦੇ ਵਿੱਚ, ਜਿੱਥੇ ਇੱਕ ਲੰਗਰ ਦਾ ਜਿਹੜੀ ਸ਼ੁਰੂਆਤ ਕੀਤੀ ਗਈ। ਜਿੱਦਾਂ ਕਿ ਆਪਾਂ ਨੂੰ ਬਾਬਾ ਜੀ ਗੁਰੂ ਨਾਨਕ ਦੇਵ ਜੀ ਨੇ ਆਪਾਂ ਨੂੰ 13-13 ਕੋਹ ਤੋਲਣਾ ਸਿਖਾਇਆ ਔਰ 20 ਰੁਪਏ ਦਾ ਲੰਗਰ ਲਗਾ ਕੇ ਪੰਜਾਬੀਆਂ ਦੇ ਵਿੱਚ ਉਹ ਚੀਜ਼ ਨੂੰ, ਜਜ਼ਬੇ ਨੂੰ ਪੈਦਾ ਕੀਤਾ ਕਿ ਅੱਜ ਵੀ ਉਹ 20 ਰੁਪਏ ਦਾ ਲੰਗਰ ਬਹੁਤ ਸਾਰੇ ਭੁੱਖਿਆਂ ਦੀ ਜਿਹੜੀ ਪੇਟ ਨੂੰ ਭਰ ਰਿਹਾ ਹੈਗਾ। ਤਾਂ ਇਸੇ ਤਰੀਕੇ ਨਾਲ ਅਸੀਂ ਇਸ ਸੰਸਥਾ ਦੇ ਨਾਲ ਜੁੜੇ ਹੋਏ ਹਾਂ, ਤਾਂ ਬਹੁਤ ਜ਼ਿਆਦਾ ਆਪਣੇ ਆਪ ਨੂੰ ਮਾਣ ਮਹਿਸੂਸ ਕਰ ਰਹੇ ਹਾਂ ਕਿ ਅਸੀਂ ਉਹਨਾਂ ਦਾ ਇੱਕ ਛੋਟਾ ਜਿਹਾ ਕਣ ਬਣ ਕੇ ਕਿਸੇ ਦੀ ਭੁੱਖੇ ਦੀ ਪੇਟ ਦੀ ਪਾਲਣਾ ਕਰ ਪਾ ਰਹੇ ਹਾਂ। ਸੋ ਇਸ ਸਭ ਵਾਸਤੇ ਮੈਂ ਧੰਨਵਾਦ ਕਰਨਾ ਚਾਹੁੰਦੀ ਹਾਂ ਇਹ ਸਾਰੇ ਯੂਥ ਵੈਲਫੇਅਰ ਕਲੱਬ ਦਾ। ਸੋ ਇਹਨਾਂ ਦੇ ਨਾਲ ਹਮੇਸ਼ਾ ਹੀ ਇਸੇ ਤਰੀਕੇ ਨਾਲ ਸਹਿਯੋਗ ਦਿੰਦੇ ਰਵਾਂਗੇ। ਸੋ ਇਹ ਜਿਹੜੀ ਅੱਜ ਦੀ ਸੇਵਾ ਝੋਲੀ ਪਈ ਹੈ, ਅਸੀਂ ਪ੍ਰਵਾਨ ਕਰਦੇ ਹਾਂ। ਪਰਮਾਤਮਾ ਦਿਨ ਦੁੱਗਣੀ ਰਾਤ ਚੌਗੁਣੀ ਇਸ ਸੰਸਥਾ ਨੂੰ ਤਰੱਕੀ ਬਖਸ਼ੇ ਤੇ ਇਹਦੇ ਵਿੱਚ ਅਸੀਂ ਹੋਰ ਯੋਗਦਾਨ ਪਾਉਂਦੇ ਰਹੀਏ ਤੇ ਸਮਾਜ ਵਾਸਤੇ ਕੁਝ ਵਧੀਆ ਕਰ ਪਾਈਏ। ਸੋ ਧੰਨਵਾਦ ਜੀ ਸਾਰਿਆਂ ਨੂੰ।